Amritsar ਦੇ ਕੱਦਾਵਰ ਨੇਤਾ, ਬੀਜੇਪੀ ਦੇ ਕੱਦਾਵਰ ਨੇਤਾ ਅਰੁਣ ਜੇਟਲੀ ਦੀ ਖਬਰ ਤੋਂ ਦੱਸ ਦਈਏ, ਅਰੁਣ ਜੇਟਲੀ ਦੇ ਹਮੇਸ਼ਾ ਤੋਂ ਹੀ ਵਿਰੋਧੀ ਚੁਟਕੀ ਲੈਂਦੇ ਆਏ ਨੇ ਕਿ ਅੰਮ੍ਰਿਤਸਰ ਦੇ ਲੋਕਾਂ ਦੇ ਵਿੱਚ ਅਰੁਣ ਜੇਟਲੀ ਵਿਚਰੇ ਨਹੀਂ ਨੇ ਤੇ ਹੁਣ ਅਰੁਣ ਜੇਟਲੀ ਨੇ ਇੱਕ ਤਰ੍ਹਾਂ ਮੂੰਹ ਬੰਦ ਕਰ ਦਿੱਤਾ ਹੈ ਵਿਰੋਧੀਆਂ ਦਾ। ਅੰਮ੍ਰਿਤਸਰ ਦੇ ਗ੍ਰੀਨ ਪੌਸ਼ ਇਲਾਕੇ green avenue ਦੇ ਵਿੱਚ ਬੀਜੇਪੀ ਦੇ ਕੱਦਾਵਰ ਨੇਤਾ ਅਰੁਣ ਜੇਟਲੀ ਨੇ ਨਵਾਂ ਘਰ ਖਰੀਦ ਲਿਆ। ਜੇਟਲੀ ਦੇ ਵਿਰੋਧੀ ਹਮੇਸ਼ਾ ਜੇਟਲੀ ਨੂੰ ਇਹ ਕਹਿ ਕੇ ਘੇਰਦੇ ਆਏ ਸਨ ਕਿ ਅੰਮ੍ਰਿਤਸਰ ਦੇ ਵਿੱਚ ਜੇਟਲੀ ਦਾ ਘਰ ਨਹੀਂ ਹੈ ਤੇ ਜੇਟਲੀ ਨੇ ਇਹ ਘਰ ਖਰੀਦ ਕੇ ਵਿਰੋਧੀਆਂ ਦਾ ਮੂੰਹ ਬੰਦ ਕਰਵਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਜੇਟਲੀ ਦੇ ਇਸ ਘਰ ਦੀ ਕੀਮਤ ਕਰੀਬ 1 ਕਰੋੜ ਰੁਪਏ ਦੱਸੀ ਜਾ ਰਹੀ ਹੈ, ਜਿਸ ਦੇ ਸਾਰੇ ਕਮਰਿਆਂ ਦੇ ਵਿੱਚ ਸਮਾਰਟ ਟੀਵੀ ਲੱਗੇ ਹੋਏ ਨੇ। 15 ਅਪ੍ਰੈਲ ਨੂੰ ਜੇਟਲੀ ਆਪਣੇ ਇਸ ਨਵੇਂ ਘਰ ਦੇ ਵਿੱਚ ਸ਼ਿਫਟ ਹੋ ਸਕਦੇ ਨੇ ਤੇ ਜੇਟਲੀ ਦੀ ਕੋਠੀ ਦਾ ਨੰਬਰ 343 green avenue ਹੈ। ਤੇ ਅੰਮ੍ਰਿਤਸਰ ਦੇ ਪੌਸ਼ ਇਲਾਕੇ ਦੇ ਵਿੱਚ ਬੀਜੇਪੀ ਦੇ ਸੀਨੀਅਰ ਨੇਤਾ ਅਰੁਣ ਜੇਟਲੀ, ਜੋ ਕਿ ਲੋਕ ਸਭਾ ਚੋਣਾਂ ਦੇ ਚਲਦੇ ਅੰਮ੍ਰਿਤਸਰ ਸੀਟ ਤੋਂ ਮੈਦਾਨ ਦੇ ਵਿੱਚ ਉਤਰੇ ਨੇ, ਆਪਣੇ ਵਿਰੋਧੀਆਂ ਦੇ ਮੂੰਹ ਨੂੰ ਬੰਦ ਕਰਨ ਦਾ ਇੱਕ ਨਵਾਂ ਪੈਂਤੜਾ ਉਹਨਾਂ ਨੇ ਖੇਡਿਆ। ਪੌਸ਼ ਇਲਾਕੇ, ਅੰਮ੍ਰਿਤਸਰ ਦੇ ਪੌਸ਼ ਇਲਾਕੇ green avenue ਦੇ ਵਿੱਚ ਬੀਜੇਪੀ ਉਮੀਦਵਾਰ ਅਰੁਣ ਜੇਟਲੀ ਨੇ ਇੱਕ ਨਵਾਂ ਘਰ ਖਰੀਦਿਆ। ਜੇਟਲੀ ਦੇ ਵਿਰੋਧੀ ਹਮੇਸ਼ਾ ਤੋਂ ਜੇਟਲੀ ਨੂੰ ਇਹ ਕਹਿ ਕੇ ਘੇਰਦੇ ਆਏ ਸਨ, ਚੁਟਕੀ ਲੈਂਦੇ ਆਏ ਸਨ ਕਿ ਅਰੁਣ ਜੇਟਲੀ ਅੰਮ੍ਰਿਤਸਰ ਦੇ ਨਹੀਂ ਨੇ ਤੇ ਅੰਮ੍ਰਿਤਸਰ ਦੇ ਲੋਕਾਂ ਦੇ ਵਿੱਚੋਂ ਵਿਚਰੇ ਨਹੀਂ ਨੇ।